ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਦੁਪਹਿਰ ਦੇ ਸਮੇਂ ਦੇ ਵਿੱਚ ਸਾਨੂੰ ਸਭਨਾਂ ਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪਰਮੇਸ਼ਰ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ ਔਰ ਜਾਣੀਏ ਕਿ ਪਰਮੇਸ਼ਰ ਜੀ ਸਾਨੂੰ ਅੱਜ ਦੁਪਹਿਰ ਦੇ ਸਮੇਂ ਦੇ ਵਿੱਚ ਕੀ ਸੰਦੇਸ਼ ਦੇਣ ਜਾ ਰਹੇ ਨੇ। ਤੋ ਆਓ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ। ਧੰਨਵਾਦ ਮੇਰੇ ਮਹਾਨ ਖੁਦਾਵੰਦ ਜੀ, ਤੁਹਾਡੇ ਨਾਮ ਦੀ ਮਹਿਮਾ ਕਰਦੇ, ਵਡਿਆਈ ਕਰਦੇ ਪਰਮੇਸ਼ਰ ਜੀ। ਪ੍ਰਭੂ ਜੀ, ਅੱਜ ਜੋ ਵੀ ਤੁਸੀਂ ਸਾਨੂੰ ਖੁਦਾਵੰਦ ਜੀ ਆਪਣੇ ਵਚਨ ਦੇ ਲਈ ਇਸਤੇਮਾਲ ਕਰਨ ਜਾ ਰਹੇ ਹੋ, ਖੁਦਾਵੰਦ ਜੀ ਦਇਆ ਕਰੋ, ਕਿਰਪਾ ਕਰੋ ਮੇਰੇ ਜਿਉਂਦੇ ਪਰਮੇਸ਼ਰ ਜੀ। ਅੱਜ ਦੇ ਵਚਨ ਖੁਦਾਵੰਦ ਜੀ ਪਰਮੇਸ਼ਰ ਜੀ ਤੁਹਾਡੇ ਵੱਲੋਂ ਖੁਦਾਵੰਦ ਜੀ ਹੋਣ ਮੇਰੇ ਮਹਾਨ ਖੁਦਾਵੰਦ ਜੀ। ਔਰ ਜਦ ਵੀ ਅਸੀਂ ਵਚਨ ਨੂੰ ਬੋਲੀਏ ਮੇਰੇ ਮਹਾਨ ਖੁਦਾ, ਅਸੀਂ ਨਾ ਬੋਲੀਏ ਪਰ ਤੁਹਾਡਾ ਪਵਿੱਤਰ ਆਤਮਾ ਖੁਦਾਵੰਦ ਜੀ ਸਾਡੀ ਜ਼ੁਬਾਨ ਤੋਂ ਬੋਲੇ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਰ ਜੀ ਜੋ ਵੀ ਤੁਸੀਂ ਖੁਦਾਵੰਦ ਜੀ ਸਾਡੇ ਜ਼ਰੀਏ ਦੇ ਨਾਲ ਪਰਮੇਸ਼ਰ ਜੀ ਆਪਣੇ ਲੋਕਾਂ ਤੱਕ ਸੰਦੇਸ਼ ਪਹੁੰਚਾਉਣਾ ਚਾਹੁੰਦੇ ਹੋ ਖੁਦਾਵੰਦ ਜੀ, ਉਸ ਸੰਦੇਸ਼ ਨੂੰ ਪਰਮੇਸ਼ਰ ਜੀ ਹਰ ਇੱਕ ਭੈਣ ਭਰਾ ਦੇ ਹਿਰਦੇ ਦੇ ਵਿੱਚ ਵਸਾਉਣਾ ਮੇਰੇ ਮਹਾਨ ਖੁਦਾ। ਔਰ ਪਰਮੇਸ਼ਰ ਜੀ ਇਹ ਵਚਨ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਸਾਡੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ। ਤੋ ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦੁਪਹਿਰ ਦਾ ਵਚਨ ਰੋਮੀਆਂ ਬਾਰਾਂ ਅਧਿਆਇ ਦੀ ਇੱਕ ਨੰਬਰ ਆਇਤ ਤੋਂ ਲੈ ਕੇ ਤਿੰਨ ਨੰਬਰ ਆਇਤ ਤੱਕ। ਸੋ ਹੇ ਭਰਾਵੋ, ਮੈਂ ਪਰਮੇਸ਼ਰ ਦੀ ਦਇਆ ਯਾਦ ਕਰਕੇ ਕਰਾ ਕੇ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣਿਆਂ ਸਰੀਰਾਂ ਨੂੰ ਜਿਉਂਦਾ ਅਤੇ ਪਵਿੱਤਰ ਅਤੇ ਪਰਮੇਸ਼ਰ ਨੂੰ ਭਾਉਂਦਾ ਹੋਇਆ ਬਲੀਦਾਨ ਕਰਕੇ ਚੜ੍ਹਾਵੋ। ਇਹ ਤੁਹਾਡੀ ਰੂਹਾਨੀ ਬੰਦਗੀ ਹੈ। ਅਤੇ ਇਸ ਸੰਸਾਰ ਦੇ ਰੂਪ ਵਰਗੇ ਨਾ ਬਣੋ, ਸਗੋਂ ਆਪਣੀ ਬੁੱਧ ਦੇ ਨਵੇਂ ਹੋ ਜਾਣ ਦੇ ਕਾਰਨ ਤੁਹਾਡਾ ਚਾਲ ਚੱਲਣ ਵੀ ਬਦਲਦਾ ਜਾਵੇ, ਤਾਂ ਜੋ ਤੁਸੀਂ ਸਮਝ ਲਵੋ ਕਿ ਪਰਮੇਸ਼ਰ ਦੀ ਚੰਗੀ ਅਤੇ ਮਨ ਭਾਉਂਦੀ ਅਤੇ ਪੂਰੀ ਇੱਛਾ ਕੀ ਹੈ। ਮੈਂ ਤਾਂ ਉਸ ਕਿਰਪਾ ਤੋਂ ਜਿਹੜੀ ਮੈਨੂੰ ਦਾਨ ਹੋਈ ਹੈ, ਤੁਹਾਡੇ ਵਿੱਚੋਂ ਹਰੇਕ ਨੂੰ ਕਹਿੰਦਾ ਹਾਂ ਕਿ ਕੋਈ ਆਪਣੇ ਆਪ ਨੂੰ ਜਿੰਨਾ ਉਸ ਨੂੰ ਚਾਹੀਦਾ ਹੈ ਉਸ ਨਾਲੋਂ ਵੱਧ ਨਾ ਸਮਝੇ, ਪਰ ਜਿਵੇਂ ਪਰਮੇਸ਼ਰ ਨੇ ਮਿਣ ਕੇ ਹਰੇਕ ਨੂੰ ਵਿਸ਼ਵਾਸ ਵੰਡ ਦਿੱਤਾ ਹੈ, ਉਵੇਂ ਹੀ ਸੁਰਤ ਨਾਲ ਸਮਝੇ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਸੰਤ ਪੌਲਸ ਜੀ ਲਿਖਦੇ ਨੇ ਕਿ ਹੇ ਭਰਾਵੋ, ਮੈਂ ਪਰਮੇਸ਼ਰ ਦੀ ਦਇਆ ਨੂੰ ਯਾਦ ਕਰਾ ਕੇ ਤੁਹਾਡੇ ਅੱਗੇ ਬੇਨਤੀ ਕਰਦਾ। ਪਰਮੇਸ਼ਰ ਦੇ ਸੰਤ ਲਿਖਦੇ ਨੇ ਕਿ ਜੋ ਪਰਮੇਸ਼ਰ ਨੇ ਪੌਲਸ ਦੇ ਉੱਪਰ, ਜੋ ਪਰਮੇਸ਼ਰ ਦੇ ਦਾਸ ਸੀਗੇ, ਉਹਨਾਂ ਦੇ ਉੱਪਰ ਦਇਆ ਕੀਤੀ, ਰਹਿਮਤ ਕੀਤੀ, ਫਜ਼ਲ ਕੀਤਾ, ਉਸ ਦਇਆ ਰਹਿਮਤ ਫਜ਼ਲ ਨੂੰ ਪਰਮੇਸ਼ਰ ਦੇ ਜੋ ਵੀ ਪਰਮੇਸ਼ਰ ਨੇ ਉਹਨਾਂ ਦੇ ਉੱਪਰ ਆਸ਼ੀਸ਼ਾਂ ਬਰਕਤਾਂ ਉਹਨਾਂ ਨੂੰ ਦਿੱਤੀਆਂ, ਜੋ ਪਰਮੇਸ਼ਰ ਨੇ ਆਤਮਿਕ ਉਹਨਾਂ ਨੂੰ ਬਲੈਸ ਕੀਤਾ, ਪਰਮੇਸ਼ਰ ਦੇ ਉਸ ਦਇਆ ਨੂੰ ਯਾਦ ਕਰਾਉਂਦੇ ਹੋਏ ਕਹਿੰਦੇ ਕਿ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ। ਆਪਾਂ ਸਾਰੇ ਜਾਣਦੇ ਹਾਂ ਕਿ ਸੰਤ ਪੌਲਸ ਜਿਹੜੇ ਸਨ, ਸੰਤ ਪੌਲਸ, ਉਹਨਾਂ ਦਾ ਕੰਮ ਕੀ ਸੀਗਾ? ਉਹ ਵਿਵਸਥਾ 'ਤੇ ਚੱਲਣ ਵਾਲੇ ਇੱਕ ਪੁਰਖ ਸੀਗੇ ਔਰ ਉਹ ਵਿਵਸਥਾ 'ਤੇ ਹੀ ਚੱਲਦੇ ਸੀ। ਜਿੱਦਾਂ ਆਪਾਂ ਦੇਖਦੇ ਹਾਂ ਕਿ ਪੁਰਾਣੇ ਨਿਯਮ ਦੇ ਵਿੱਚ, ਮਤਲਬ ਕਿ ਵਿਵਸਥਾ ਦੇ ਵਿੱਚ ਚੱਲਣ ਵਾਲੇ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਉੱਪਰ ਵਿਸ਼ਵਾਸ ਨਹੀਂ ਕਰਦੇ ਸੀਗੇ ਔਰ ਨਾ ਹੀ ਉਹ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਸੀਗੇ ਕਿ ਪਰਮੇਸ਼ਰ ਦਾ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੋ ਹੈ ਉਹ ਪੈਦਾ ਹੋ ਗਿਆ ਹੈ, ਔਰ ਨਾ ਹੀ ਉਹ ਇਹ ਮੰਨਦੇ ਸਨ ਕਿ ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਦਾ ਪੁੱਤਰ ਹੈ। ਅਤੇ ਸੱਚਮੁੱਚ ਇਹਨਾਂ ਸਾਰੀਆਂ ਚੀਜ਼ਾਂ ਦੇ, ਇਹਨਾਂ ਸਾਰੀਆਂ ਗੱਲਾਂ ਦੇ ਚੱਲਦੇ ਹੋਏ ਸੰਤ ਪੌਲਸ ਜਿਹੜੇ ਸੀਗੇ ਉਹ ਮਸੀਹ ਲੋਕਾਂ ਦੇ ਨਾਲ ਨਫ਼ਰਤ ਕਰਦੇ ਸੀ। ਆਪਾਂ ਸਾਰੇ ਹੀ ਜਾਣਦੇ ਹਾਂ ਕਿ ਮਸੀਹ ਲੋਕਾਂ ਦੇ ਨਾਲ ਸੰਤ ਪੌਲਸ ਨਫ਼ਰਤ ਕਰਦੇ ਸੀਗੇ। ਉਹ ਵਿਵਸਥਾ ਨੂੰ ਪੂਰੀ ਪੂਰੀ ਰੀਤੀ ਦੇ ਨਾਲ ਮੰਨਦੇ ਸੀਗੇ, ਚੱਲਦੇ ਸੀ ਵਿਵਸਥਾ ਦੇ ਉੱਪਰ, ਪਰ ਉਹ ਕੀ ਕਰਦੇ ਸੀਗੇ? ਮਸੀਹ ਲੋਕਾਂ ਦੇ ਨਾਲ ਨਫ਼ਰਤ ਕਰਦੇ ਸੀ, ਉਹਨਾਂ ਨੂੰ ਮਾਰਦੇ ਸੀਗੇ, ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਸਨ। ਪਰ ਪ੍ਰਭੂ ਯੀਸ਼ੂ ਮਸੀਹ ਦਾ ਜਦੋਂ ਫਜ਼ਲ ਉਹਨਾਂ ਦੇ ਉੱਪਰ ਹੋਇਆ ਤੇ ਪ੍ਰਭੂ ਯੀਸ਼ੂ ਮਸੀਹ ਨੇ ਕੀ ਕੀਤਾ? ਸਭ ਤੋਂ ਪਹਿਲਾਂ ਉਹਨਾਂ ਨੂੰ ਕਿਹਾ ਕਿ ਹੇ ਪੌਲਸ, ਤੂੰ ਮੇਰੇ ਤੂੰ ਮੈਨੂੰ ਕਿਉਂ ਸਤਾਉਂਦਾ ਆ? ਕਿਉਂਕਿ ਉਹ ਮਸੀਹ ਲੋਕਾਂ ਨੂੰ ਸਤਾ ਰਹੇ ਸੀਗੇ, ਜਿਹੜੇ ਮਸੀਹ ਲੋਕ ਪਰਮੇਸ਼ਰ ਦੀ ਸੇਵਾ ਕਰਦੇ ਸੀ, ਮਸੀਹ ਲੋਕ ਜਿਹੜੇ ਪਰਮੇਸ਼ਰ ਦਾ ਵਚਨ ਜਿਹੜਾ ਸੀਗਾ, ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕਰਦੇ ਸੀਗੇ, ਉਹਨਾਂ ਨੂੰ ਸੰਤ ਪੌਲਸ ਜਿਹੜੇ ਸੀਗੇ ਉਹ ਮਾਰ ਰਹੇ ਸੀਗੇ। ਤੇ ਸਭ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਨੇ ਪੌਲਸ, ਸੰਤ ਪੌਲਸ ਦਾ ਜੀਵਨ ਬਦਲਿਆ। ਸਭ ਤੋਂ ਪਹਿਲਾਂ ਉਸਦਾ ਚਾਲ ਚੱਲਣ ਬਦਲਿਆ। ਜੋ ਵੀ ਉਹ ਪਹਿਲੇ ਜੀਵਨ ਦੇ ਵਿੱਚ ਕਰਦੇ ਸੀਗੇ, ਸਭ ਤੋਂ ਪਹਿਲਾਂ ਉਹ ਬਦਲਿਆ। ਤੇ ਉਸੇ ਰਹਿਮਤ ਨੂੰ, ਉਸੇ ਦਇਆ ਨੂੰ ਯਾਦ ਕਰਦੇ ਹੋਏ ਸੰਤ ਪੌਲਸ ਸਾਨੂੰ ਯਾਦ ਕਰਾਉਂਦੇ ਆ ਕਿ ਤੁਸੀਂ ਆਪਣਿਆਂ ਸਰੀਰਾਂ ਨੂੰ ਜਿਉਂਦਾ ਅਤੇ ਪਵਿੱਤਰ ਅਤੇ ਪਰਮੇਸ਼ਰ ਨੂੰ ਭਾਉਂਦਾ ਹੋਇਆ ਬਲੀਦਾਨ ਕਰਕੇ ਚੜਾਓ, ਇਹ ਤੁਹਾਡੀ ਰੂਹਾਨੀ ਬੰਦਗੀ ਆ। ਕਿਉਂਕਿ ਸੰਤ ਪੌਲਸ ਨੇ ਖੁਦ ਵੀ ਆਪਣੇ ਸਰੀਰ ਨੂੰ ਪਰਮੇਸ਼ਰ ਦੇ ਅੱਗੇ ਪਵਿੱਤਰ ਪਵਿੱਤਰ ਕਰਕੇ ਬਲੀਦਾਨ ਚੜਾਇਆ ਤੇ ਜਿਉਂਦਾ ਬਲੀਦਾਨ, ਮਤਲਬ ਕਿ ਉਹਨਾਂ ਦਾ ਜ਼ਮੀਰ ਜਿਹੜਾ ਸੀਗਾ ਉਹ ਪਰਮੇਸ਼ਰ ਦੇ ਵਿੱਚ ਜਾਗ ਗਿਆ ਸੀਗਾ। ਉਹਨਾਂ ਦੀਆਂ ਜਿਹੜੀਆਂ ਆਤਮਿਕ ਅੱਖਾਂ ਸੀਗੀਆਂ ਉਹ ਪ੍ਰਭੂ ਯੀਸ਼ੂ ਮਸੀਹ ਨੇ ਖੋਲ੍ਹ ਦਿੱਤੀਆਂ ਤੇ ਇਸ ਕਰਕੇ ਫਿਰ ਉਹ ਪ੍ਰਭੂ ਯੀਸ਼ੂ ਮਸੀਹ ਦੇ ਚੇਲੇ ਬਣ ਗਏ, ਮਤਲਬ ਸੰਤ ਬਣ ਗਏ, ਦਾਸ ਬਣ ਗਏ। ਤੇ ਉਸ ਸਮੇਂ ਮਤਲਬ ਕਿ ਸੰਤ ਪੌਲਸ ਨੇ ਆਪਣੇ ਸਰੀਰ ਨੂੰ ਜਿਉਂਦਾ ਅਤੇ ਪਵਿੱਤਰ ਕਰਕੇ ਬਲੀਦਾਨ ਕਰਕੇ ਚੜਾਇਆ। ਤੇ ਸੰਤ ਪੌਲਸ ਇਹ ਵੀ ਚਾਹੁੰਦੇ ਕਿ ਅਸੀਂ ਵੀ ਉਸੇ ਤਰ੍ਹਾਂ ਹੀ ਕਰੀਏ ਕਿ ਅਸੀਂ ਆਪਣੇ ਸਰੀਰਾਂ ਨੂੰ ਜਿਉਂਦਾ ਤੇ ਪਵਿੱਤਰ ਕਰਕੇ ਪਰਮੇਸ਼ਰ ਦੇ ਅੱਗੇ ਬਲੀਦਾਨ ਚੜਾਈਏ। ਕਿਉਂਕਿ ਪਹਿਲੇ ਸਮੇਂ ਦੇ ਵਿੱਚ, ਪੁਰਾਣੇ ਨਿਯਮ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਲੋਕ ਆਪਣੇ ਪਾਪਾਂ ਦੀਆਂ ਜਿਹੜੀਆਂ ਆ ਉਹ ਬਲੀਆਂ ਚੜਾਉਂਦੇ ਸੀਗੇ, ਭੇਟਾਂ ਚੜਾਉਂਦੇ ਸੀਗੇ ਔਰ ਬਹੁਤ ਸਾਰੇ ਉਹ ਬਲੀਦਾਨ ਜਿਹੜੇ ਉਹ ਚੜ੍ਹਾਉਂਦੇ ਸੀਗੇ ਪਰਮੇਸ਼ਰ ਨੂੰ ਖੁਸ਼ ਕਰਨ ਦੇ ਲਈ। ਪਰ ਹੁਣ ਪ੍ਰਭੂ ਯੀਸ਼ੂ ਮਸੀਹ ਜਦੋਂ ਸਲੀਬ 'ਤੇ ਚੜ੍ਹੇ ਤੇ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਕੁਰਬਾਨੀ ਦੇ ਕੇ ਸਾਨੂੰ ਉਹਨਾਂ ਸਾਰੀਆਂ ਚੀਜ਼ਾਂ ਤੋਂ ਆਜ਼ਾਦ ਕੀਤਾ। ਤੇ ਪਰਮੇਸ਼ਰ ਨੇ ਆਪਣੇ ਨੇੜੇ ਬੁਲਾਉਣ ਦਾ ਇੱਕ ਜ਼ਰੀਆ ਕੀ ਬਣਾਇਆ? ਪਰਮੇਸ਼ਰ ਨੂੰ ਅਸੀਂ ਮਿਲ ਸਕਦੇ ਹਾਂ, ਪਰਮੇਸ਼ਰ ਨੂੰ ਅਸੀਂ ਦੇਖ ਸਕਦੇ, ਪਰਮੇਸ਼ਰ ਨੂੰ ਅਸੀਂ ਪਰਮੇਸ਼ਰ ਦੇ ਨਾਲ ਸੰਗਤੀ ਕਰ ਸਕਦੇ ਹਾਂ। ਪਹਿਲੇ ਸਮੇਂ ਦੇ ਵਿੱਚ ਇੱਦਾਂ ਨਹੀਂ ਸੀਗਾ, ਕਿਉਂਕਿ ਹਰ ਕੋਈ ਪਵਿੱਤਰ ਨਹੀਂ ਸੀਗਾ, ਮਤਲਬ ਕਿ ਕੋਈ ਵੀ ਪਵਿੱਤਰ ਨਹੀਂ ਸੀਗਾ। ਤੇ ਹੁਣ ਵੀ ਆਪਾਂ ਜੇ ਦੇਖੀਏ ਤਾਂ ਹੁਣ ਵੀ ਕੋਈ ਪਵਿੱਤਰ ਨਹੀਂ ਹੈ, ਪਰ ਪ੍ਰਭੂ ਯੀਸ਼ੂ ਮਸੀਹ ਦੇ ਵਸੀਲੇ ਦੇ ਨਾਲ ਅਸੀਂ ਪਰਮੇਸ਼ਰ ਦੇ ਨਾਲ ਗੱਲ ਕਰ ਸਕਦੇ ਹਾਂ। ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਪਰਮੇਸ਼ਰ ਦੇ ਨੇੜੇ ਜਾ ਸਕਦੇ ਹਾਂ। ਉਹ ਇਸ ਤਰ੍ਹਾਂ ਕਿ ਅਸੀਂ ਆਪਣੇ ਸਰੀਰਾਂ ਨੂੰ ਪਵਿੱਤਰ ਤੇ ਜਿਉਂਦਾ ਔਰ ਪਰਮੇਸ਼ਰ ਦੇ ਮਨ ਭਾਉਂਦਾ ਬਲੀਦਾਨ ਕਰਕੇ ਚੜ੍ਹਾਈਏ। ਤਾਂ ਨੈਕਸਟ ਆਇਤ 'ਚ ਜਾਣਾਂਗੇ ਕਿ ਕਿੱਦਾਂ ਅਸੀਂ ਆਪਣੇ ਸਰੀਰਾਂ ਨੂੰ ਪਵਿੱਤਰ ਤੇ ਜਿਉਂਦਾ ਬਲੀਦਾਨ ਕਰਕੇ ਚੜ੍ਹਾ ਸਕਦੇ ਹਾਂ। ਤੇ ਇਹ ਸਾਡੀ ਰੂਹਾਨੀ ਬੰਦਗੀ ਆ। ਪਰਮੇਸ਼ਰ ਕਹਿੰਦੇ ਇਹੀ ਤੁਹਾਡੀ ਰੂਹਾਨੀ ਬੰਦਗੀ ਹੈ, ਤੁਹਾਡੀ ਆਤਮਿਕ ਬੰਦਗੀ ਆ। ਤੇ ਆਪਾਂ ਨੈਕਸਟ ਆਇਤ 'ਚ ਜਾਣਦੇ ਹਾਂ ਕਿ ਕੀ ਲਿਖਿਆ ਹੈ ਕਿ ਅਤੇ ਇਸ ਸੰਸਾਰ ਦੇ ਰੂਪ ਵਰਗੇ ਨਾ ਬਣੋ। ਪਰਮੇਸ਼ਰ ਪਰਮੇਸ਼ਰ ਦੇ ਸੰਤ ਕਹਿੰਦੇ ਨੇ ਕਿ ਤੁਸੀਂ ਇਸ ਸੰਸਾਰ ਦੇ ਰੂਪ ਵਰਗੇ ਨਾ ਬਣੋ। ਆਪਾਂ ਦੇਖਦੇ ਹਾਂ ਕਿ ਆਪਾਂ ਇਸ ਸੰਸਾਰ ਦੇ ਵਿੱਚ ਚੱਲਦੇ ਹਾਂ, ਇਸ ਸੰਸਾਰ ਦੇ ਵਿੱਚ ਬਹੁਤ ਸਾਰੇ ਪਾਪ ਆ, ਬਹੁਤ ਸਾਰੀ ਈਰਖਾ, ਨਫ਼ਰਤ, ਵੈਰ ਵਿਰੋਧ ਔਰ ਨਾ ਜਾਣੇ ਕਿੰਨਾ ਕੁਛ ਇਸ ਸੰਸਾਰ ਦੇ ਵਿੱਚ ਹੈਗਾ ਆ ਜੋ ਸਾਡੇ ਸਰੀਰਾਂ ਨੂੰ ਭ੍ਰਿਸ਼ਟ ਕਰਦਾ ਆ, ਜੋ ਸਾਡੀ ਬੁੱਧ ਨੂੰ ਵੀ ਭ੍ਰਿਸ਼ਟ ਕਰਦਾ ਆ। ਪਰ ਪ੍ਰਭੂ ਦੇ ਦਾਸ ਕੀ ਕਹਿੰਦੇ? ਸਗੋਂ ਆਪਣੀ ਬੁੱਧ ਦੇ ਨਵੇਂ ਹੋ ਜਾਣ ਦੇ ਕਾਰਨ ਤੁਹਾਡਾ ਚਾਲ ਚੱਲਣ ਵੀ ਬਦਲਦਾ ਜਾਵੇ। ਜਿੱਦਾਂ ਪਰਮੇਸ਼ਰ ਨੇ ਸੰਤ ਪੌਲਸ ਨੂੰ ਬਦਲਿਆ, ਉਹਨਾਂ ਦਾ ਚਾਲ ਚੱਲਣ ਬਦਲ ਗਿਆ, ਉਹ ਨਿਰਾ ਮਤਲਬ ਕਿ ਉਹ ਪਵਿੱਤਰ ਆਪਣੇ ਸਰੀਰ ਨੂੰ ਕਰਕੇ ਉਹਨਾਂ ਨੇ ਪ੍ਰਭੂ ਦੇ ਅੱਗੇ ਚੜ੍ਹਾਇਆ ਔਰ ਪਰਮੇਸ਼ਰ ਉਹਨਾਂ ਦੇ ਹੋਰ ਵੀ ਕਰੀਬ ਆ ਗਿਆ ਔਰ ਉਹ ਪਰਮੇਸ਼ਰ ਦੇ ਕਰੀਬ ਚਲੇ ਗਿਆ ਔਰ ਉਹਨਾਂ ਨੇ ਸੇਵਾ ਕੀਤੀ ਪੂਰੇ ਦਿਲ ਤੋਂ, ਪੂਰੇ ਮਨ ਤੋਂ, ਪੂਰੇ ਮਤਲਬ ਕਿ ਜਿਸਮ ਜਾਨ ਤੋਂ, ਰੂਹ ਤੋਂ ਸੇਵਾ ਕੀਤੀ ਪ੍ਰਭੂ ਯੀਸ਼ੂ ਮਸੀਹ ਦੀ। ਔਰ ਪ੍ਰਭੂ ਯੀਸ਼ੂ ਮਸੀਹ ਦੀ ਜੋ ਖੁਸ਼ਖਬਰੀ ਉਹ ਉਹਨਾਂ ਨੇ ਅਲੱਗ-ਅਲੱਗ ਮਤਲਬ ਕਿ ਅਲੱਗ-ਅਲੱਗ ਥਾਵਾਂ 'ਤੇ ਪਹੁੰਚਾਈ, ਉੱਥੇ ਵੀ ਪਹੁੰਚਾਈ ਜਿੱਥੇ ਮਤਲਬ ਕਿ ਜਾਨ ਜਾਣ ਦਾ ਵੀ ਖਤਰਾ ਸੀਗਾ। ਉਹ ਨਹੀਂ ਡਰੇ ਕਿਉਂਕਿ ਪਰਮੇਸ਼ਰ ਨੇ ਉਹਨਾਂ ਨੂੰ ਇੱਕ ਨਵੀਂ ਬੁੱਧ ਦਿੱਤੀ ਸੀਗੀ, ਪਰਮੇਸ਼ਰ ਨੇ ਉਹਨਾਂ ਨੂੰ ਸੰਸਾਰ ਤੋਂ ਵੱਖਰੇ ਕੀਤਾ ਸੀਗਾ। ਹੁਣ ਇਹ ਵੀ ਨਹੀਂ ਹੈਗਾ ਕਿ ਅਸੀਂ ਸੰਸਾਰ ਦੇ ਵਿੱਚ ਰਹਿੰਦੇ ਹਾਂ ਅਤੇ ਅਸੀਂ ਬਿਲਕੁਲ ਸਭ ਕੁਛ ਸਾਰੇ ਰਿਸ਼ਤੇ ਨਾਤੇ ਛੱਡ ਕੇ ਆਪਾਂ ਇੱਕ ਪਾਸੇ ਹੋ ਜਾਈਏ। ਨਹੀਂ, ਪਰਮੇਸ਼ਰ ਨੇ ਕਿਹਾ ਆ ਕਿ ਤੁਸੀਂ ਸੰਸਾਰ ਦੇ ਵਿੱਚ ਰਹਿ ਕੇ ਮੇਰੀ ਭਗਤੀ ਕਰਨੀ ਆ, ਪਰ ਤੁਸੀਂ ਸੰਸਾਰ ਦੇ ਰੰਗ ਵਿੱਚ ਨਹੀਂ ਰੰਗਣਾ, ਪਰ ਤੁਸੀਂ ਸੰਸਾਰ ਨੂੰ ਆਪਣੇ ਰੰਗ ਦੇ ਵਿੱਚ ਰੰਗਣਾ ਆ।
ਤੇ ਪਰਮੇਸ਼ਰ ਕਹਿੰਦੇ ਕਿ ਜਦੋਂ ਤੁਹਾਡੀ ਬੁੱਧ ਨਵੀਂ ਹੋ ਜਾਂਦੀ ਹੈ ਨਾ, ਤੇ ਤੁਹਾਡਾ ਚਾਲ ਚੱਲਣ ਵੀ ਬਦਲ ਜਾਣਾ ਚਾਹੀਦਾ ਆ। ਤੇ ਬੁੱਧ ਕਦੋਂ ਨਵੀਂ ਹੋਈ? ਜਦੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਿਆ, ਉਦੋਂ ਸਾਡੀ ਬੁੱਧ ਦੇ ਨਵੇਂ ਹੋਣ ਦੀ ਸਟਾਰਟਿੰਗ ਹੋ ਗਈ। ਜਦੋਂ ਅਸੀਂ ਪਰਮੇਸ਼ਰ ਦੇ ਵਿੱਚ ਬਪਤਿਸਮਾ ਲਿਆ, ਤੌਬਾ ਕੀਤੀ, ਉਦੋਂ ਅਸੀਂ ਨਵੀਂ ਬੁੱਧ ਨੂੰ ਪਾ ਲਿਆ। ਪਰ ਬਹੁਤ ਸਾਰੇ ਭੈਣ ਭਰਾ ਕੀ ਕਰਦੇ ਨੇ? ਬਹੁਤ ਸਾਰੇ ਭੈਣ ਭਰਾ ਇਹ ਕਰਦੇ ਨੇ ਕਿ ਬਪਤਿਸਮਾ ਲੈਣ ਤੋਂ ਬਾਅਦ ਵੀ ਬਹੁਤ ਸਾਰੇ ਪਾਪ ਕਰਦੇ, ਜਿੱਦਾਂ ਆਪਾਂ ਕੱਲ੍ਹ ਦੀ ਪ੍ਰੇਅਰ 'ਚ ਸੁਣਿਆ ਸੀਗਾ ਕਿ ਤੌਬਾ ਨਹੀਂ ਕਰਦੇ, ਪਰ ਪਰਮੇਸ਼ਰ ਦੇ ਕੋਲੋਂ ਅਸੀਂ ਮਾਫੀ ਮੰਗਦੇ ਹਾਂ, ਪਰ ਅਸੀਂ ਪਰਮੇਸ਼ਰ ਦੇ ਕੋਲੋਂ ਤੌਬਾ ਨਹੀਂ ਕਰਦੇ। ਤੇ ਬਹੁਤ ਸਾਰੇ ਭੈਣ ਭਰਾ ਕੀ ਕਰਦੇ ਆ? ਆਪਣਾ ਚਾਲ ਚੱਲਣ ਨਹੀਂ ਸੁਧਾਰਦੇ, ਪਰ ਉਹ ਕੀ ਕਹਿੰਦੇ ਆ, ਅਸੀਂ ਬਾਈਬਲ ਪੜ੍ਹਦੇ ਹਾਂ, ਅਸੀਂ ਪ੍ਰਾਰਥਨਾ ਕਰਦੇ ਹਾਂ, ਰੋਜ਼ੇ ਰੱਖਦੇ ਹਾਂ ਔਰ ਅਸੀਂ ਸੰਡੇ ਦੀ ਸੰਡੇ ਚਰਚ ਵੀ ਜਾਂਦੇ ਹਾਂ। ਪਰ ਅਗਰ ਤੁਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੁਛ ਸਿੱਖਿਆ ਨਹੀਂ, ਕੁਛ ਗ੍ਰਹਿਣ ਨਹੀਂ ਕੀਤਾ, ਤੁਸੀਂ ਜਿੱਦਾਂ ਖਾਲੀ ਗਏ ਉਸੇ ਤਰ੍ਹਾਂ ਹੀ ਤੁਸੀਂ ਖਾਲੀ ਆ ਗਏ ਔਰ ਜੋ ਤੁਹਾਡੇ ਆਗੂ ਨੇ ਤੁਹਾਨੂੰ ਸਿਖਾਇਆ ਉਹ ਤੁਸੀਂ ਉੱਥੇ ਹੀ ਝਾੜ ਕੇ ਆ ਗਏ, ਤਾਂ ਫਿਰ ਤੁਹਾਡਾ ਚਰਚ ਜਾਣ ਦਾ, ਤੁਹਾਡਾ ਕਿਰਾਏ ਪੱਟਣ ਦਾ, ਤੁਹਾਡਾ ਇੰਨਾ ਸਫ਼ਰ ਤੈਅ ਕਰਕੇ ਜਾਣ ਦਾ ਕੋਈ ਫਾਇਦਾ ਨਹੀਂ। ਅਗਰ ਤੁਸੀਂ ਆਪਣੇ ਚਾਲ ਚੱਲਣ ਨੂੰ ਹੀ ਨਹੀਂ ਬਦਲਣਾ, ਅਗਰ ਤੁਸੀਂ ਆਪਣੇ ਸੁਭਾਅ ਨੂੰ ਹੀ ਨਹੀਂ ਬਦਲਣਾ, ਅਗਰ ਤੁਸੀਂ ਪਰਮੇਸ਼ਰ ਦੀ ਬੁੱਧ ਦੇ ਨਾਲ ਨਵੇਂ ਨਹੀਂ ਹੋਏ, ਤਾਂ ਫਿਰ ਤੁਹਾਡਾ ਕੋਈ ਫਾਇਦਾ ਨਹੀਂ ਹੈਗਾ। ਪਰ ਪਰਮੇਸ਼ਰ ਕੀ ਚਾਹੁੰਦੇ ਆ ਕਿ ਅਸੀਂ ਪਰਮੇਸ਼ਰ ਦੇ ਵਰਗੇ ਹੋਈਏ। ਤੇ ਨਵਾਂ ਚਾਲ ਚੱਲਣ ਕੀ ਆ? ਚਾਲ ਚੱਲਣ ਨੂੰ ਬਦਲ ਕੇ ਅਸੀਂ ਪਰਮੇਸ਼ਰ ਦੇ ਨੇੜੇ ਕਿੱਦਾਂ ਜਾ ਸਕਦੇ ਹਾਂ? ਸਾਡੀ ਜ਼ਿੰਦਗੀ ਦੇ ਵਿੱਚੋਂ ਹਰ ਤਰ੍ਹਾਂ ਦੀ ਬੁਰਾਈ ਨਿਕਲ ਜਾਣੀ ਚਾਹੀਦੀ ਆ, ਸਾਡੀ ਜ਼ਿੰਦਗੀ ਦੇ ਵਿੱਚੋਂ ਪਾਪ ਨਿਕਲਣਾ ਚਾਹੀਦਾ ਹੈ, ਈਰਖਾ, ਨਫ਼ਰਤ, ਧੜੇਬਾਜ਼ੀਆਂ, ਧੋਖੇਬਾਜ਼ੀਆਂ, ਹੰਕਾਰ, ਮੋਹ, ਲੋਭ, ਸਾਰਾ ਕੁਛ ਪਰਮੇਸ਼ਰ ਕਹਿੰਦੇ ਕਿ ਤੁਹਾਨੂੰ ਤਿਆਗਣਾ ਪਊਗਾ। ਫਿਰ ਤੁਹਾਡਾ ਜਿਹੜਾ ਚਾਲ ਚੱਲਣ ਵੀ ਆ ਉਹ ਬਦਲ ਜਾਊਗਾ। ਤੁਹਾਡੇ ਅੰਦਰ ਸਹਿਣ ਸ਼ਕਤੀ ਹੋਣੀ ਚਾਹੀਦੀ ਆ, ਤੁਹਾਡੇ ਅੰਦਰ ਪ੍ਰੇਮ ਹੋਣਾ ਚਾਹੀਦਾ ਆ। ਤੇ ਸੱਚਮੁੱਚ ਪਰਮੇਸ਼ਰ ਕਹਿੰਦੇ ਕਿ ਇਹੀ ਪਰਮੇਸ਼ਰ ਦੀ, ਤੁਸੀਂ ਸਮਝ ਲਓ ਕਿ ਪਰਮੇਸ਼ਰ ਦੀ ਚੰਗੀ ਤੇ ਮਨ ਭਾਉਂਦੀ ਅਤੇ ਪੂਰੀ ਇੱਛਾ ਇਹੀ ਆ। ਪਰ ਉਹਨਾਂ ਨੇ ਲਿਖਿਆ ਕਿ ਪੂਰੀ ਇੱਛਾ ਕੀ ਹੈ? ਆਪਾਂ ਜਾਣ ਲਿਆ ਕਿ ਇਹੀ ਪਰਮੇਸ਼ਰ ਦੀ ਮਨ ਭਾਉਂਦੀ ਤੇ ਪੂਰੀ ਇੱਛਾ ਆ ਕਿ ਅਸੀਂ ਆਪਣੇ ਚਾਲ ਚੱਲਣ ਨੂੰ ਬਦਲੀਏ, ਅਸੀਂ ਆਪਣੇ ਆਪ ਨੂੰ ਪਾਪ ਤੋਂ ਦੂਰ ਰੱਖਿਆ, ਸਾਡੇ ਅੰਦਰ ਕੋਈ ਵੀ ਪਾਪ, ਕੋਈ ਵੀ ਬੁਰਾਈ ਨਹੀਂ ਹੋਣੀ ਚਾਹੀਦੀ, ਤਾਂ ਅਸੀਂ ਪਰਮੇਸ਼ਰ ਦੇ ਨੇੜੇ ਜਾ ਸਕਦੇ ਹਾਂ। ਕਿਉਂਕਿ ਪਰਮੇਸ਼ਰ ਨੇ ਵੀ ਕਿਹਾ ਆ ਕਿ ਨਵੀਂ ਇਨਸਾਨੀਅਤ ਨੂੰ ਪਹਿਨ ਲਓ। ਤੇ ਜਦੋਂ ਅਸੀਂ ਨਵੀਂ ਇਨਸਾਨੀਅਤ ਨੂੰ ਪਹਿਨ ਲਿਆ ਤੇ ਅਸੀਂ ਪਰਮੇਸ਼ਰ ਦੇ ਨੇੜੇ ਜਾ ਸਕਦੇ ਹਾਂ। ਅਗਰ ਅਸੀਂ ਪਹਿਲਾਂ ਹੀ ਸਾਡਾ ਜਿਹੜਾ ਆ ਉਹ ਮਨ, ਜਿਹੜਾ ਸਾਡਾ ਜੋ ਅਸੀਂ ਪਹਿਲਾਂ ਹੀ ਅਸੀਂ ਈਰਖਾ, ਹੰਕਾਰ, ਨਫ਼ਰਤ, ਵੈਰ ਵਿਰੋਧ ਦੇ ਨਾਲ ਭਰੇ ਹੋਵਾਂਗੇ ਤੇ ਅਸੀਂ ਪਰਮੇਸ਼ਰ ਦੇ ਕੋਲ ਜਾਵਾਂਗੇ ਤੇ ਅਸੀਂ ਪਰਮੇਸ਼ਰ ਦੇ ਕੋਲੋਂ ਕੁਛ ਵੀ ਨਹੀਂ ਪਾ ਸਕਦੇ, ਕਿਉਂਕਿ ਅਸੀਂ ਪਹਿਲਾਂ ਹੀ ਅਸੀਂ ਭਰੇ ਪਏ ਹਾਂ ਆਪਣੇ ਗੁਨਾਹਾਂ ਦੇ ਨਾਲ, ਅਸੀਂ ਆਪਣੇ ਪਾਪਾਂ ਦੇ ਨਾਲ, ਅਸੀਂ ਆਪਣੇ ਘਮੰਡ ਦੇ ਨਾਲ, ਈਰਖਾ ਦੇ ਨਾਲ, ਨਫ਼ਰਤ ਦੇ ਨਾਲ, ਵੈਰ ਦੇ ਨਾਲ। ਪਹਿਲਾਂ ਹੀ ਅਸੀਂ ਜਦੋਂ ਭਰ ਕੇ ਜਾਂਦੇ ਹਾਂ ਤੇ ਪਰਮੇਸ਼ਰ ਭਰੇ ਹੋਏ ਭਾਂਡੇ ਦੇ ਵਿੱਚ ਅਗਰ ਕੁਛ ਪਾਏਗਾ ਤੇ ਫਿਰ ਉਹ ਭਾਂਡਾ ਜਿਹੜਾ ਉਛਲੇਗਾ।
ਉਹਦੇ ਅੰਦਰ ਕੁਛ ਵੀ ਸਟੋਰ ਨਹੀਂ ਹੋਊਗਾ। ਜੇ ਮੰਨ ਲਓ ਕਿਸੇ ਕਿਸੇ ਬਰਤਨ ਦੇ ਵਿੱਚ ਪਹਿਲਾਂ ਹੀ ਕੋਈ ਪਾਣੀ ਭਰਿਆ ਹੋਇਆ ਆ, ਜੇ ਅਸੀਂ ਕਹੀਏ ਵੀ ਆਪਾਂ ਇਹਦੇ ਵਿੱਚ ਹੋਰ ਪਾਣੀ ਨੂੰ ਸਟੋਰ ਕਰ ਲਈਏ, ਤਾਂ ਉਹ ਨਹੀਂ ਹੋ ਸਕਦਾ। ਉਹ ਨਹੀਂ ਹੋ ਸਕਦਾ, ਕਿਉਂਕਿ ਉਹਦੇ ਵਿੱਚ ਪਹਿਲਾਂ ਤੋਂ ਹੀ ਜਿੰਨਾ ਉਹਨੂੰ ਚਾਹੀਦਾ ਸੀਗਾ ਬਰਤਨ ਨੂੰ, ਓਨਾ ਪਾਣੀ ਉਹਦੇ ਵਿੱਚ ਮੌਜੂਦ ਹੈ। ਅਗਰ ਅਸੀਂ ਉਹਦੇ ਵਿੱਚ ਹੋਰ ਪਾਵਾਂਗੇ ਤਾਂ ਜਿਹੜਾ ਸਾਡਾ ਮਤਲਬ ਕਿ ਐਕਸਟਰਾ ਜੋ ਅਸੀਂ ਉਹਦੇ ਵਿੱਚ ਪਾਵਾਂਗੇ, ਉਹ ਵੇਸਟ ਹੋਊਗਾ। ਤਾਂ ਇਸੇ ਤਰ੍ਹਾਂ ਸਾਡਾ ਜਿਹੜਾ ਆ, ਸਾਡੀ ਜ਼ਿੰਦਗੀ ਵੀ ਆ, ਜੋ ਅਸੀਂ ਆਪਣੇ ਮਨਾਂ ਦੇ ਅੰਦਰੋਂ ਅਸੀਂ ਸਭ ਕੁਛ ਕੱਢ ਕੇ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜਾਣਾ, ਤਾਂ ਅਸੀਂ ਪਰਮੇਸ਼ਰ ਦੇ ਨੇੜੇ ਆ ਸਕਦੇ ਹਾਂ। ਕਿਉਂਕਿ ਅਗਰ ਅਸੀਂ ਖਾਲੀ ਹੋਵਾਂਗੇ, ਅਗਰ ਅਸੀਂ ਤੌਬਾ ਕਰਕੇ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਖਾਲੀ ਕਰਾਂਗੇ, ਤੇ ਪਰਮੇਸ਼ਰ ਫਿਰ ਸਾਨੂੰ ਆਪਣੇ ਫਜ਼ਲ ਦੇ ਨਾਲ, ਆਪਣੇ ਰਹਿਮ ਦੇ ਨਾਲ, ਆਪਣੇ ਮਸਹ ਦੇ ਨਾਲ ਭਰੂਗਾ। ਪਰਮੇਸ਼ਰ ਫਿਰ ਸਾਡੇ ਅੰਦਰ ਅੱਛੀਆਂ ਗੱਲਾਂ ਨੂੰ ਪਾਊਗੇ ਔਰ ਉਹ ਅੱਛੀਆਂ ਗੱਲਾਂ ਜਿਹੜੀਆਂ ਆ ਸਾਡੀ ਜ਼ਿੰਦਗੀ ਦੇ ਵਿੱਚ ਬਰਕਤ ਲੈ ਕੇ ਆਉਣਗੀਆਂ। ਉਹ ਅੱਛੀਆਂ ਗੱਲਾਂ ਸਾਨੂੰ ਪਰਮੇਸ਼ਰ ਦੇ ਹੋਰ ਵੀ ਕਰੀਬ ਲੈ ਕੇ ਜਾਣਗੀਆਂ, ਤਾਂ ਅਸੀਂ ਪਰਮੇਸ਼ਰ ਦੇ ਨੇੜੇ ਜਾ ਸਕਦੇ ਹਾਂ। ਹੁਣ ਨੈਕਸਟ ਆਇਤ 'ਚ ਦੇਖਦੇ ਹਾਂ, ਮੈਂ ਤਾਂ ਉਸ ਕਿਰਪਾ ਤੋਂ ਜਿਹੜੀ ਮੈਨੂੰ ਦਾਨ ਹੋਈ ਤੁਹਾਡੇ ਵਿੱਚੋਂ ਹਰੇਕ ਨੂੰ ਕਹਿੰਦਾ ਹਾਂ ਕਿ ਕੋਈ ਆਪਣੇ ਆਪ ਨੂੰ ਜਿੰਨਾ ਉਸ ਨੂੰ ਚਾਹੀਦਾ ਹੈ ਉਸ ਨਾਲੋਂ ਵੱਧ ਨਾ ਸਮਝੇ, ਪਰ ਜਿਵੇਂ ਪਰਮੇਸ਼ਰ ਨੇ ਮਿਣ ਕੇ ਹਰੇਕ ਨੂੰ ਵਿਸ਼ਵਾਸ ਵੰਡ ਦਿੱਤਾ ਹੈ, ਉਵੇਂ ਹੀ ਸੁਰਤ ਨਾਲ ਸਮਝੇ। ਹਾਲੇਲੂਇਆ। ਤੋ ਪਰਮੇਸ਼ਰ ਨੇ ਇਸ ਆਇਤ ਦੇ ਵਿੱਚ ਕੀ ਕਿਹਾ ਆ ਕਿ ਜਿਸ ਪਰਮੇਸ਼ਰ ਨੇ ਸਾਨੂੰ ਜਿੱਦਾਂ ਦਾ ਦਿੱਤਾ, ਕੋਈ ਵਰਦਾਨ ਕਿਸੇ ਨੂੰ ਮਿਲਿਆ ਜਾਂ ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਪਰਮੇਸ਼ਰ ਦੇ ਕੋਲੋਂ ਗਿਫਟ ਮਿਲਿਆ ਆ, ਅਸੀਂ ਉਸੇ ਤਰੀਕੇ ਦੇ ਨਾਲ ਹੀ ਆਪਣੇ ਆਪ ਨੂੰ ਦਿਖਾਉਣਾ ਜਿੰਨਾ ਕੁ ਪਰਮੇਸ਼ਰ ਨੇ ਸਾਨੂੰ ਕੀਤਾ ਹੈ। ਮਤਲਬ ਕਿ ਸਭ ਤੋਂ ਜ਼ਿਆਦਾ ਸਾਡੀ ਜ਼ਿੰਦਗੀ ਦੇ ਵਿੱਚ ਜਗ੍ਹਾ ਪਰਮੇਸ਼ਰ ਦੀ ਹੋਣੀ ਚਾਹੀਦੀ ਆ। ਸਾਡੀ ਜ਼ਿੰਦਗੀ ਦੇ ਹਰ ਇੱਕ ਕੰਮ ਦੀ ਮਹਿਮਾ ਪਰਮੇਸ਼ਰ ਦੀ ਹੋਣੀ ਚਾਹੀਦੀ ਆ। ਸਾਡੇ ਅੰਦਰ ਕੋਈ ਵੀ ਘਮੰਡ ਨਹੀਂ ਹੋਣਾ ਚਾਹੀਦਾ। ਆਪਾਂ ਦੇਖਦੇ ਹਾਂ ਕਿ ਇੱਕ ਵਾਰ ਪੌਲਸ ਔਰ ਪਤਰਸ ਇੱਕ ਜਗ੍ਹਾ 'ਤੇ ਜਾਂਦੇ ਆ ਅਤੇ ਜਿੱਥੇ ਕੀ ਹੁੰਦਾ ਆ, ਇੱਕ ਔਰਤ ਉਹਨਾਂ ਨੂੰ ਮਤਲਬ ਕਿ ਪਵਿੱਤਰ ਪੁਰਖ ਕਹਿ ਕੇ ਬੁਲਾਉਂਦੀ ਆ, ਅਤੇ ਉੱਥੇ ਮਤਲਬ ਕਿ ਸੰਤ ਪੌਲਸ ਨੇ ਉਸ ਔਰਤ ਨੂੰ ਝਿੜਕਿਆ, ਉਸ ਔਰਤ ਨੂੰ ਝਿੜਕਿਆ ਵੀ। ਔਰ ਇੱਕ ਜਗ੍ਹਾ 'ਤੇ ਪਤਰਸ ਔਰ ਸੰਤ ਪੌਲਸ ਜਾਂਦੇ ਆ, ਉੱਥੇ ਬਹੁਤ ਸਾਰੇ ਜਿਹੜੇ ਮੌਜਜ਼ੇ ਹੁੰਦੇ, ਬਹੁਤ ਸਾਰੇ ਕੰਮ ਪ੍ਰਭੂ ਦੇ ਹੁੰਦੇ ਆ। ਉੱਥੇ ਜਦੋਂ ਜਾਂਦੇ ਆ ਔਰ ਲੋਕੀ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਉਂਦੇ, ਉਹਨਾਂ ਨੂੰ ਦੇਵਤੇ ਕਹਿ ਕੇ ਉਹਨਾਂ ਦੀ ਪੂਜਾ ਕਰਨ ਲੱਗਦੇ ਆ, ਅਤੇ ਉਹਨਾਂ ਨੇ ਆਪਣੇ ਕੱਪੜੇ ਪਾੜ ਦਿੱਤੇ। ਕਿਉਂ? ਕਿਉਂਕਿ ਉਹ ਪਰਮੇਸ਼ਰ ਤੋਂ ਉੱਚਾ ਨਹੀਂ ਹੋਣਾ ਚਾਹੁੰਦੇ ਸੀਗੇ। ਉਹ ਨਹੀਂ ਚਾਹੁੰਦੇ ਕਿ ਪਰਮੇਸ਼ਰ ਦੀ ਜਗ੍ਹਾ ਉਹਨਾਂ ਨੂੰ ਕੋਈ ਦੇਵੇ। ਉਹ ਨਹੀਂ ਚਾਹੁੰਦੇ ਸੀ ਕਿ ਪਰਮੇਸ਼ਰ ਨੂੰ ਨੀਵਾਂ ਕਰਕੇ ਉਹ ਖੁਦ ਉੱਚੇ ਹੋਣ। ਤੋ ਪਰਮੇਸ਼ਰ ਨੇ ਥਰਡ ਗੱਲ ਇਹ ਕਹੀ ਹੈ ਕਿ ਸਾਡੇ ਅੰਦਰ ਘਮੰਡ ਨਹੀਂ ਹੋਣਾ ਚਾਹੀਦਾ, ਸਾਡੇ ਅੰਦਰ ਉਹ ਲਾਲਸਾ ਨਹੀਂ ਹੋਣੀ ਚਾਹੀਦੀ ਕਿ ਅਸੀਂ ਆਪਣੇ ਆਪ ਨੂੰ ਉੱਚਾ ਕਰਕੇ ਪਰਮੇਸ਼ਰ ਨੂੰ ਨੀਵਾਂ ਦਿਖਾਈਏ, ਪਰ ਸਾਡੇ ਅੰਦਰ ਇਹ ਭਾਵਨਾ ਹੋਣੀ ਚਾਹੀਦੀ ਆ ਕਿ ਸਾਡਾ ਪਰਮੇਸ਼ਰ ਵਧੇ ਔਰ ਅਸੀਂ ਘਟੀਏ।
ਹਰ ਕੰਮ ਦੇ ਵਿੱਚ, ਹਰ ਗੱਲ ਦੇ ਵਿੱਚ ਮਹਿਮਾ ਸਾਡੇ ਪਰਮੇਸ਼ਵਰ ਦੀ ਹੋਣੀ ਚਾਹੀਦੀ ਆ। ਤਾਂ ਸੱਚਮੁੱਚ ਪਰਮੇਸ਼ਵਰ ਨੇ ਅੱਜ ਸਾਨੂੰ ਇਹਨਾਂ ਤਿੰਨਾਂ ਗੱਲਾਂ ਦੇ ਨਾਲ ਸਿਖਾਇਆ ਕਿ ਕਿੱਦਾਂ ਅਸੀਂ ਪਰਮੇਸ਼ਰ ਦੇ ਨੇੜੇ ਜਾ ਸਕਦੇ ਹਾਂ। ਇੱਕ ਤਾਂ ਅਸੀਂ ਨਵੀਂ ਇਨਸਾਨੀਅਤ ਨੂੰ ਪਹਿਨ ਕੇ, ਆਪਣੇ ਚਾਲ ਚੱਲਣ ਨੂੰ ਬਦਲ ਕੇ, ਆਪਣੇ ਅੰਦਰੋਂ ਈਰਖਾ, ਨਫ਼ਰਤ, ਵੈਰ ਵਿਰੋਧ, ਘਮੰਡ ਨੂੰ ਕੱਢ ਕੇ ਅਸੀਂ ਪਰਮੇਸ਼ਰ ਦੇ ਨੇੜੇ ਜਾ ਸਕਦੇ ਹਾਂ। ਸੈਕਿੰਡ ਨੰਬਰ ਦੇ ਵਿੱਚ ਅਸੀਂ ਆਪਣੇ ਸਰੀਰਾਂ ਨੂੰ ਪਵਿੱਤਰ ਬਲੀਦਾਨ ਕਰਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਚੜ੍ਹਾ ਕੇ, ਪਰਮੇਸ਼ਰ ਦੇ ਮਨ ਭਾਉਂਦੀ ਇੱਛਾ ਦੇ ਅਨੁਸਾਰ ਆਪਣੇ ਜੀਵਨ ਨੂੰ ਜਿਉ ਕੇ ਪਰਮੇਸ਼ਰ ਦੇ ਨੇੜੇ ਜਾ ਸਕਦੇ। ਔਰ ਥਰਡ, ਸਾਡੇ ਅੰਦਰ ਕਿਸੇ ਵੀ ਤਰ੍ਹਾਂ ਦੀ ਈਰਖਾ, ਨਫ਼ਰਤ, ਵੈਰ ਵਿਰੋਧ, ਘਮੰਡ ਨਹੀਂ ਹੋਣਾ ਚਾਹੀਦਾ। ਸਾਡਾ ਜੋ ਸਾਡਾ ਮਨ ਆ ਉਹ ਖਾਲੀ ਹੋਣਾ ਚਾਹੀਦਾ ਆ। ਸਾਡੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਬੁਰਾਈ, ਪਾਪ ਨਹੀਂ ਹੋਣਾ ਚਾਹੀਦਾ, ਤਾਂ ਅਸੀਂ ਪਰਮੇਸ਼ਰ ਦੇ ਨੇੜੇ ਜਾ ਸਕਦੇ ਹਾਂ। ਆਪਾਂ ਜਾਣਦੇ ਹਾਂ ਕਿ ਜਿੰਨੇ ਵੀ ਪਰਮੇਸ਼ਰ ਦੇ ਨਬੀ ਹੋਏ ਆ, ਪਰਮੇਸ਼ਰ ਨੇ ਉਹਨਾਂ ਸਾਰਿਆਂ ਨੂੰ ਇਸਤੇਮਾਲ ਕੀਤਾ ਜਿਹਨਾਂ ਦੇ ਅੰਦਰ ਖੂਬੀ ਸੀਗੀ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਨੂੰ ਮਿਲਣ ਦੀ ਚਾਹਤ ਸੀਗੀ। ਪਰਮੇਸ਼ਰ ਨੇ ਉਹਨਾਂ ਲੋਕਾਂ ਨੂੰ ਇਸਤੇਮਾਲ ਕੀਤਾ ਔਰ ਪਰਮੇਸ਼ਰ ਨੇ ਉਹਨਾਂ ਲੋਕਾਂ ਨੂੰ ਵਧਾਇਆ। ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਪਰਮੇਸ਼ਰ ਨੇ ਉਹਨਾਂ ਲੋਕਾਂ ਦੇ ਨੇੜੇ ਹੋ ਕੇ, ਉਹਨਾਂ ਸੰਤਾਂ ਦੇ, ਉਹਨਾਂ ਨਬੀਆਂ ਦੇ ਨੇੜੇ ਹੋ ਕੇ ਪਰਮੇਸ਼ਰ ਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਤਾਂ ਅੱਜ ਅਸੀਂ ਵੀ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਮੰਗਣਾ ਆ, ਪ੍ਰਾਰਥਨਾ ਕਰਨੀ ਇਹਨਾਂ ਵਚਨਾਂ ਦੇ ਦੁਆਰਾ ਕਿ ਪਰਮੇਸ਼ਰ ਸਾਨੂੰ ਵੀ ਆਪਣੇ ਦਰਸ਼ਨ ਦਿਖਾਉਣ ਔਰ ਸਾਨੂੰ ਵੀ ਪਰਮੇਸ਼ਰ ਆਪਣੀ ਹਜ਼ੂਰੀ ਦੇ ਵਿੱਚ ਹੋਰ ਵੀ ਵਧਾਉਣ ਔਰ ਅਸੀਂ ਪਰਮੇਸ਼ਰ ਦੇ ਨੇੜੇ ਜਾ ਸਕੀਏ। ਤਾਂ ਆਓ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ ਕਰਦੇ ਮਹਾਨ ਪਰਮੇਸ਼ਰ ਜੀ, ਤੁਹਾਡੇ ਨਾਮ ਦੀ ਮਹਿਮਾ ਕਰਦੇ ਖੁਦਾ। ਧੰਨਵਾਦ ਕਰਦੇ ਅੱਜ ਦੁਪਹਿਰ ਦੇ ਖੂਬਸੂਰਤ ਵਚਨ ਦੇ ਲਈ ਮੇਰੇ ਮਹਾਨ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਖੁਦਾਵੰਦ ਜੀ। ਅੱਜ ਦੇ ਵਚਨ ਦੇ ਵਿੱਚ ਪ੍ਰਭੂ ਜੀ ਤੁਸੀਂ ਸਾਨੂੰ ਸਿਖਾਇਆ ਖੁਦਾਵੰਦ ਜੀ ਕਿ ਕਿੱਦਾਂ ਅਸੀਂ ਪਰਮੇਸ਼ਰ ਦੇ ਨੇੜੇ ਜਾ ਸਕਦੇ ਹਾਂ। ਔਰ ਸੱਚਮੁੱਚ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਆਪਣੇ ਵਚਨ ਦੇ ਦੁਆਰਾ ਖੁਦਾਵੰਦ ਜੀ ਜੋ ਗੱਲਾਂ ਸਾਡੇ ਹਿਰਦੇ ਦੇ ਅੰਦਰ ਪਾਈਆਂ ਮੇਰੇ ਮਹਾਨ ਖੁਦਾ ਪ੍ਰਭੂ ਜੀ, ਇਹ ਗੱਲਾਂ ਪਰਮੇਸ਼ਰ, ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚੋਂ ਵੈਰੀ ਦੀ ਕੋਈ ਵੀ ਸ਼ਕਤੀ ਚੁਰਾਣੇ ਨਾ ਪਾਏ। ਪ੍ਰਭੂ ਜੀ, ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਲੱਖਾਂ ਗੁਣਾ ਬਰਕਤ ਨੂੰ ਲੈ ਕੇ ਆਉਣ। ਪ੍ਰਭੂ ਜੀ, ਸਾਡੀਆਂ ਜ਼ਿੰਦਗੀਆਂ ਇਹਨਾਂ ਵਚਨਾਂ ਦੇ ਦੁਆਰਾ ਬਚਾਈਆਂ ਜਾਣ ਮੇਰੇ ਮਹਾਨ ਖੁਦਾਵੰਦ ਜੀ। ਜਿੰਨੇ ਵੀ ਭੈਣਾਂ ਭਰਾਵਾਂ ਨੇ ਇਸ ਵਚਨ ਨੂੰ ਗ੍ਰਹਿਣ ਕੀਤਾ ਹੈ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਇਸ ਵਚਨ ਦੇ ਦੁਆਰਾ ਆਸ਼ੀਸ਼ ਬਰਕਤ ਦੇਣਾ ਮੇਰੇ ਮਹਾਨ ਖੁਦਾਵੰਦ ਜੀ। ਹਰ ਇੱਕ ਫੈਮਿਲੀ ਨੂੰ ਬਲੈਸ ਕਰਨਾ ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਪਰਮੇਸ਼ਰ ਜੀ ਧੰਨਵਾਦ ਕਰਦੇ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਆ ਖੁਦਾਵੰਦ ਜੀ। ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ, ਆਪਣੀ ਦਇਆ ਦੇ ਵਿੱਚ ਬਣਾਏ ਰੱਖਣਾ ਖੁਦਾਵੰਦ ਜੀ। ਔਰ ਪਰਮੇਸ਼ਰ ਜੀ ਸਾਨੂੰ ਆਪਣੇ ਨਾਲ ਜੋੜ ਕੇ ਰੱਖਣਾ ਮੇਰੇ ਮਹਾਨ ਪਰਮੇਸ਼ਰ ਜੀ। ਅਸੀਂ ਤੁਹਾਡੇ ਕਾਨੂੰਨਾਂ, ਵਿਧੀਆਂ, ਹੁਕਮਾਂ ਤੇ ਵਚਨਾਂ ਤੇ ਪਰਮੇਸ਼ਰ ਜੀ ਚੱਲਣ ਵਾਲੇ ਹੋ ਜਾਈਏ ਖੁਦਾ, ਔਰ ਅਸੀਂ ਹਮੇਸ਼ਾ ਪਰਮੇਸ਼ਰ ਜੀ ਤੁਹਾਡੇ ਨਾਲ ਨਾਲ ਚੱਲੀਏ, ਨਾਲ ਨਾਲ ਰਹੀਏ ਖੁਦਾਵੰਦ ਜੀ। ਪ੍ਰਭੂ ਜੀ ਤੁਹਾਡੀ ਹਜ਼ੂਰੀ ਸਾਡੇ ਤੋਂ ਕਦੇ ਵੀ ਵੱਖਰੀ ਨਾ ਹੋਣੇ ਪਾਏ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ ਜੋ ਤੁਸੀਂ ਸਾਨੂੰ ਸੇਵਾ ਦਾ ਮੌਕਾ ਦਿੱਤਾ ਮੇਰੇ ਮਹਾਨ ਪਰਮੇਸ਼ਰ ਜੀ। ਖੁਦਾਵੰਦ ਜੀ ਪ੍ਰਾਰਥਨਾ ਕਰਦੇ ਖੁਦਾ ਉਹਨਾਂ ਭੈਣਾਂ ਭਰਾਵਾਂ ਦੇ ਲਈ ਜਿਨ੍ਹਾਂ ਨੇ ਕਮੈਂਟ ਬਾਕਸ ਦੇ ਵਿੱਚ ਆਪਣੀ ਪ੍ਰੇਅਰ ਰਿਕੁਐਸਟ ਭੇਜੀਆਂ ਨੇ।
ਪ੍ਰਾਰਥਨਾ ਕਰਦੇ ਖੁਦਾਵੰਦ ਜੀ ਪਵਨਦੀਪ ਕੌਰ ਦੇ ਲਈ ਖੁਦਾਵੰਦ ਜੀ, ਇਹਨਾਂ ਦੀ ਬਾਡੀ ਦੀ ਸਾਰੀ ਦਿੱਕਤ ਪ੍ਰੋਬਲਮ ਪ੍ਰਭੂ ਜੀ ਖਤਮ ਹੋ ਜਾਵੇ ਮੇਰੇ ਮਹਾਨ ਖੁਦਾਵੰਦ ਜੀ, ਤੰਦਰੁਸਤੀ ਵਾਲਾ ਜੀਵਨ ਦੇਣਾ ਖੁਦਾਵੰਦ ਜੀ। ਰੁਪਿੰਦਰ ਕੌਰ ਦੇ ਲਈ ਪ੍ਰਾਰਥਨਾ ਕਰਦੇ, ਹਰਜੀਤ ਕੌਰ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ। ਪਰਮੇਸ਼ਰ ਜੀ ਦਇਆ ਕਰਨਾ, ਇਹਨਾਂ ਨੂੰ ਬੇਬੀ ਦੇ ਨਾਲ ਬਲੈਸ ਕਰਨਾ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਦਇਆ ਕਰਨਾ, ਇਹਨਾਂ ਘਰਾਂ ਪਰਿਵਾਰਾਂ ਨੂੰ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਖੁਦਾਵੰਦ ਜੀ ਕਿਰਨ ਦੇ ਲਈ ਖੁਦਾਵੰਦ ਜੀ। ਪਰਮੇਸ਼ਰ ਜੀ ਜੋ ਇਹ ਆਨਲਾਈਨ ਵਰਕ ਪਰਮੇਸ਼ਰ ਜੀ ਕਰਦੇ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਦੀ ਜੋ ਪੇਮੈਂਟ ਫਸ ਗਈ ਹੈ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਦੀ ਪੇਮੈਂਟ ਆਉਣ ਵਿੱਚ ਇਹਨਾਂ ਦੀ ਮਦਦ ਸਹਾਇਤਾ ਅਗਵਾਈ ਕਰੋ, ਇਹਨਾਂ ਦੇ ਹੱਥਾਂ ਦੇ ਕੰਮਾਂ ਤੇ ਆਸ਼ੀਸ਼ ਦਿਓ, ਬਰਕਤ ਦਿਓ ਖੁਦਾਵੰਦ ਜੀ। ਸੀਤਾ ਦੇਵੀ ਦੇ ਲਈ ਪ੍ਰਾਰਥਨਾ ਕਰਦੇ ਜੋ ਇਹਨਾਂ ਦੇ ਦਿਲ ਦੇ ਵਿੱਚ ਛੇਕ ਹੈ ਮੇਰੇ ਖੁਦਾ ਪਰਮੇਸ਼ਰ ਜੀ, ਇਹਨਾਂ ਨੂੰ ਖੁਦਾਵੰਦ ਜੀ ਆਪਣੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰੋ। ਹਰ ਤਰ੍ਹਾਂ ਦਾ ਪਰਮੇਸ਼ਰ ਜੀ ਦਿਲ ਦੀ ਪ੍ਰੋਬਲਮ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਰੱਦ ਕਰਦੇ, ਕੈਂਸਲ ਕਰਦੇ ਹਾਂ ਖੁਦਾਵੰਦ ਜੀ। ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਹਾਂ ਹਰਨਾਮ ਦੇ ਲਈ, ਅਨੂਪ ਦੇ ਲਈ, ਅੰਜਲੀ ਦੇ ਲਈ, ਮਯੰਕ ਦੇ ਲਈ, ਜੋਤੀ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ। ਇਹਨਾਂ ਸਾਰੇ ਘਰ ਪਰਿਵਾਰ ਦੇ ਮੈਂਬਰਾਂ ਨੂੰ ਪਰਮੇਸ਼ਰ ਜੀ ਤੁਸੀਂ ਆਪਣੀ ਆਸ਼ੀਸ਼ ਬਰਕਤ ਦੇ ਵਿੱਚ ਬਣਾਏ ਰੱਖਣਾ ਖੁਦਾਵੰਦ ਜੀ, ਆਪਣੀ ਦਇਆ ਰਹਿਮ ਫਜ਼ਲ ਦੇ ਵਿੱਚ ਢੱਕ ਕੇ ਰੱਖਣਾ, ਅੱਛੀ ਸਿਹਤ ਨਾਲ ਬਲੈਸ ਕਰਨਾ ਖੁਦਾ। ਜਸਵੀਰ ਕੌਰ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ, ਇਹਨਾਂ ਦੀ ਪੂਰੀ ਫੈਮਿਲੀ ਨੂੰ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਪ੍ਰਭੂ ਜੀ ਸੌਂਪਦੇ ਹਾਂ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਜੋ ਵੀ ਇਹਨਾਂ ਨੂੰ ਜੌਬ ਨਾ ਮਿਲਣ ਦੀ ਪ੍ਰੋਬਲਮ ਹੈ ਖੁਦਾਵੰਦ ਜੀ, ਜੋ ਇਹਨਾਂ ਦੀ ਜੌਬ ਪਰਮੇਸ਼ਰ ਜੀ ਤੁਸੀਂ ਲਵਾਉਣਾ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਲੈਸ ਕਰਨਾ, ਇਹਨਾਂ ਨੂੰ ਜੌਬ ਦੇ ਨਾਲ ਬਲੈਸ ਕਰਨਾ ਖੁਦਾ। ਸਾਰੇ ਘਰ ਪਰਿਵਾਰ ਦੇ ਲਈ ਆਸ਼ੀਸ਼ ਬਰਕਤ ਦਇਆ ਭਲਾਈ ਹੁਣ ਤੋਂ ਲੈ ਕੇ ਸਦਾ ਦੇ ਲਈ ਮੰਗਦੇ ਆ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ। ਪ੍ਰਾਰਥਨਾ ਕਰਦੇ ਹਾਂ ਕਿਰਪਾਲ ਸਿੰਘ ਦੇ ਲਈ ਪਰਮੇਸ਼ਰ ਜੀ, ਇਹਨਾਂ ਨੂੰ ਪੀਆਰ ਔਰ ਜੌਬ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਸੁਖਪਾਲ ਸਿੰਘ ਔਰ ਲਖਵੀਰ ਕੌਰ ਦੇ ਲਈ ਪ੍ਰਾਰਥਨਾ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ, ਇਹਨਾਂ ਦੇ ਵਿੱਚ ਲੜਾਈ ਝਗੜਾ ਕਲੇਸ਼ ਨੂੰ ਖਤਮ ਕਰਨਾ ਖੁਦਾਵੰਦ ਜੀ, ਸ਼ਾਂਤੀ ਵਾਲਾ ਮਾਹੌਲ ਬਣਾ ਕੇ ਰੱਖਣਾ ਖੁਦਾ, ਦਇਆ ਕਰਨਾ। ਮਨਪ੍ਰੀਤ ਦੇ ਲਈ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਜੀ ਮੇਰੇ ਮਹਾਨ ਪਰਮੇਸ਼ਰ ਜੀ, ਇਹਨਾਂ ਦੇ ਜੋ ਵੀ ਖੁਦਾਵੰਦ ਜੀ ਬ੍ਰੈਸਟ ਦੀ ਪ੍ਰੋਬਲਮ ਹੈ ਖੁਦਾਵੰਦ ਜੀ, ਹਰ ਇੱਕ ਪ੍ਰੋਬਲਮ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ। ਲੱਕੀ ਦੇ ਲਈ ਪ੍ਰਾਰਥਨਾ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ, ਜੋ ਵੀ ਇਹਨਾਂ ਨੂੰ ਸਕਿਨ ਅਲਰਜੀ ਆ ਖੁਦਾਵੰਦ ਜੀ, ਜੋ ਵੀ ਨਸ਼ੇ ਦੀ ਪ੍ਰੋਬਲਮ ਖੁਦਾ ਦਇਆ ਕਰੋ ਪਰਮੇਸ਼ਰ ਜੀ, ਹਰ ਇੱਕ ਨਸ਼ਾ, ਹਰ ਇੱਕ ਸਕਿਨ ਅਲਰਜੀ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਹੋ ਜਾਵੇ, ਰੱਦ ਹੋ ਜਾਵੇ ਖੁਦਾ। ਇਹਨਾਂ ਨੂੰ ਸ਼ਿਫਾ ਦੇਣਾ, ਛੁਟਕਾਰਾ ਦੇਣਾ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਹਾਂ ਸਤਵੰਤ ਸਿੰਘ ਦੇ ਲਈ ਖੁਦਾਵੰਦ ਜੀ। ਪਰਮੇਸ਼ਰ ਜੀ ਇਹਨਾਂ ਨੂੰ ਝੂਠ ਬੋਲਣ ਦੀ ਆਦਤ ਤੋਂ ਪ੍ਰਭੂ ਜੀ ਆਜ਼ਾਦ ਕਰੋ ਮੇਰੇ ਮਹਾਨ ਖੁਦਾਵੰਦ ਜੀ, ਔਰ ਪ੍ਰਾਰਥਨਾ ਲਾਈਫ 'ਚ ਵਧਾਓ ਖੁਦਾ, ਪਵਿੱਤਰਤਾ 'ਚ ਵਧਾਓ ਮੇਰੇ ਮਹਾਨ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਹਾਂ ਜਸਮੀਨ ਕੌਰ ਦੇ ਲਈ ਮੇਰੇ ਮਹਾਨ ਖੁਦਾਵੰਦ ਜੀ, ਜੋ ਇਹ ਵਰਸ਼ਿਪ ਦੇ ਵਿੱਚ ਵਧਣਾ ਚਾਹੁੰਦੇ ਨੇ ਮੇਰੇ ਮਹਾਨ ਖੁਦਾਵੰਦ ਜੀ, ਇਹਨਾਂ ਨੂੰ ਵਰਸ਼ਿਪ ਦੇ ਵਿੱਚ ਵਧਾਓ ਮੇਰੇ ਖੁਦਾ, ਇਹਨਾਂ ਦੀ ਆਵਾਜ਼ ਨੂੰ ਸਾਫ਼ ਕਰੋ, ਗਲੇ ਨੂੰ ਮਸਹ ਕਰੋ ਪਰਮੇਸ਼ਰ ਜੀ। ਇਹਨਾਂ ਸਾਰੇ ਘਰਾਂ ਪਰਿਵਾਰਾਂ ਦੇ ਲਈ ਪ੍ਰਭੂ ਜੀ ਆਸ਼ੀਸ਼ ਬਰਕਤ ਦਇਆ ਭਲਾਈ ਹੁਣ ਤੋਂ ਲੈ ਕੇ ਸਦਾ ਦੇ ਲਈ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।